ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਕੇਯੂ ਏਕਤਾ ਸਿੱਧੂਪੁਰ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜਿੰਨੇ ਵੀ ਬੀਕੇਯੂ ਸਿੱਧੂਪੁਰ ਨਾਲ ਜੁੜੇ ਆ ਵਲੰਟੀਅਰ ਆ, ਇਕਾਈ ਪ੍ਰਧਾਨ ਆ ਜਾਂ ਬਲਾਕਾਂ ਦੇ ਪ੍ਰਧਾਨ ਆ, ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਇੱਕ ਸਾਲ ਤੋਂ ਲੈ ਕੇ ਖਨੌਰੀ ਮੋਰਚੇ ਤੇ ਜਿਹੜਾ ਪੱਕਾ ਆਪਣਾ ਮੋਰਚਾ ਚੱਲ ਰਿਹਾ, ਜਿੱਥੇ ਸਰਦਾਰ ਡੱਲੇਵਾਲ ਸਾਹਿਬ ਵੱਲੋਂ ਮਰਨ ਵਰਤ ਸ਼ੁਰੂ ਕੀਤੇ ਨੂੰ ਅੱਜ ਤਰਾਨਵੇਂ ਦਿਨ ਹੋ ਗਏ ਆ, ਜਿਹਦੇ 'ਚ ਆਪਣੀਆਂ ਹੀ ਮੰਗਾਂ ਐਮਐਸਪੀ ਗਰੰਟੀ ਨੂੰ, ਕਿਸਾਨਾਂ ਦਾ ਪੂਰਾ, ਮਜ਼ਦੂਰਾਂ ਦਾ ਪੂਰਾ ਕਰਜ਼ਾ ਮਾਫੀ ਨੂੰ ਲੈ ਕੇ ਜਿਹੜਾ ਮੋਰਚਾ ਚੱਲ ਰਿਹਾ, ਉਸ ਮੋਰਚੇ ਵਿੱਚੋਂ ਸਰਦਾਰ ਕਾਕਾ ਸਿੰਘ ਕੋਟੜਾ ਪੰਜਾਬ ਦੀ ਲੀਡਰਸ਼ਿਪ ਸਰਦਾਰ ਡੱਲੇਵਾਲ ਸਾਹਿਬ ਜੀ ਦਾ ਸੁਨੇਹਾ ਲੈ ਕੇ ਆਪਣੇ ਫਿਰੋਜ਼ਪੁਰ ਦੇ ਵਿੱਚ ਜਿਹੜਾ ਕੱਲ੍ਹ ਪਹੁੰਚ ਰਹੇ ਆ। ਕੱਲ੍ਹ ਫਿਰੋਜ਼ਪੁਰ ਗੁਰਦੁਆਰਾ ਸ੍ਰੀ ਵਜੀਦਪੁਰ ਸਾਹਿਬ ਇੱਕ ਵਜੇ ਦਾ ਜਿਹੜਾ ਟਾਈਮ ਆ, ਉੱਥੇ ਜਿਹੜੀ ਮੀਟਿੰਗ ਸ਼ੁਰੂ ਕੀਤੀ ਜਾਊਗੀ। ਸਾਰੇ ਹੀ ਜਿੰਨੇ ਵੀ ਵਲੰਟੀਅਰ ਵੀਰ ਆ, ਜਿੰਨੇ ਵੀ ਆਪਣੇ ਇਕਾਈਆਂ ਦੇ ਪ੍ਰਧਾਨ ਆ, ਮੈਂਬਰ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਠੀਕ ਇੱਕ ਵਜੇ ਜਿਹੜਾ ਵਜੀਦਪੁਰ ਸਾਹਿਬ ਪਹੁੰਚੋ ਤੇ ਆਪਣੇ ਪਿੰਡਾਂ ਦੇ ਵਿੱਚ ਵੀ ਜਿਹੜੀਆਂ ਇਹ ਆਵਾਜ਼ਾਂ ਅਲੌਸਮੈਂਟਾਂ ਕਰਾਈਆਂ ਜਾਣ ਕਿ ਘਰ ਪ੍ਰਤੀ ਜਿਹੜਾ ਬੰਦਾ ਉਹ ਇਸ ਮੀਟਿੰਗ ਦੇ ਵਿੱਚ ਆ ਕੇ ਡੱਲੇਵਾਲ ਸਾਹਿਬ ਦਾ ਜਿਹੜਾ ਸੁਨੇਹਾ ਸਰਦਾਰ ਕਾਕਾ ਸਿੰਘ ਕੋਟੜਾ ਜਨਰਲ ਸਕੱਤਰ ਆਪਣੇ ਵਾਸਤੇ ਲੈ ਕੇ ਆ ਰਿਹਾ, ਉਸ ਨੂੰ ਆਪਾਂ ਸੁਣ ਕੇ ਵਿਚਾਰ ਕੇ ਤਾਂ ਅਗਲੀ ਰਣਨੀਤੀ ਜਿਹੜੀ ਬਣਾ ਸਕੀਏ। ਤੇ ਨਾਲੇ ਜਿਹੜਾ ਫਿਰੋਜ਼ਪੁਰ ਦੇ ਵਿੱਚ ਬੀਕੇਯੂ ਏਕਤਾ ਸਿੱਧੂਪੁਰ ਦੇ ਜਿਹੜੇ ਜਿੰਨੇ ਵੀ ਵਲੰਟੀਅਰ ਆ, ਉਹਨਾਂ ਦੇ ਜਿਹੜੇ ਕੋਈ ਕੰਮ ਰਹਿੰਦੇ ਆ ਜੋ ਕਿ ਪ੍ਰਸ਼ਾਸਨ ਵੱਲੋਂ ਲਮਕਾਏ ਜਾ ਰਹੇ ਆ ਵਾਰ-ਵਾਰ ਮਿਲਣ ਤੇ, ਉਸ ਸੰਬੰਧੀ ਵੀ ਕੱਲ੍ਹ ਨੂੰ ਮੀਟਿੰਗ ਵਿੱਚ ਵਿਚਾਰ ਕੇ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਜੋ ਵੀ ਪੰਜਾਬ ਕਮੇਟੀ ਦੇਊਗੀ ਧਰਨੇ ਪ੍ਰਤੀ ਉਹ ਜਿਹੜਾ ਲਾਗੂ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।